ਸਤਿਕਾਰਯੋਗ ਦੋਸਤੋ, ਲਗਾਤਾਰ ਅਖਬਾਰਾਂ ਦੇ ਵਿੱਚ ਖਬਰਾਂ ਆ ਰਹੀਆਂ ਨੇ, ਅਵਾਰਾ ਕੁੱਤਿਆਂ ਦੀ ਵਜ੍ਹਾ ਕਰਕੇ ਮਨੁੱਖੀ ਜਾਨਾਂ ਮੌਤ ਦੇ ਮੂੰਹ 'ਚ ਜਾ ਰਹੀਆਂ ਨੇ। ਅਬੋਹਰ ਤੋਂ ਖਬਰ ਆਈ ਹੈ ਕਿ 2 ਦਿਨਾਂ ਦੇ ਵਿੱਚ, ਉੱਥੇ ਸਰਕਾਰੀ ਹਸਪਤਾਲ ਦੇ ਵਿੱਚੋਂ ਖਬਰ ਆਈ ਹੈ ਕਿ 2 ਦਿਨਾਂ ਦੇ ਵਿੱਚ ਲਗਾਤਾਰ 37 ਕੇਸ ਹੈ ਜਿਹੜੇ ਅਵਾਰਾ ਕੁੱਤਿਆਂ ਦੇ ਕੱਟੇ ਜਾਣ ਦੇ ਕੇਸ ਆਏ ਨੇਗੇ। ਤੇ ਇਹ ਕੁੱਤੇ ਜਿਹੜੇ ਹੁੰਦੇ ਨੇ, ਆਪਾਂ ਨੂੰ ਪਤਾ ਕਿਸੇ ਨਾ ਕਿਸੇ ਬਿਮਾਰੀ ਦੇ ਸ਼ਿਕਾਰ ਹੁੰਦੇ ਨੇ ਜਿਹੜੇ ਅਵਾਰਾ ਤੁਰੇ ਫਿਰਦੇ ਨੇ। ਕਿਸੇ ਨੂੰ ਚਮੜੀ ਦਾ ਰੋਗ ਹੁੰਦਾ ਹੈ, ਕਿਸੇ ਨੂੰ ਕੋਈ ਹੁੰਦਾ ਹੈ, ਤੇ ਸਭ ਤੋਂ ਖਤਰਨਾਕ ਰੋਗ ਹੈ ਜਿਹੜਾ ਇਹਨਾਂ ਨੂੰ ਹਲਕਾ ਦਾ ਹੁੰਦਾ ਹੈ। ਤੇ ਹਲਕਿਆ ਹੋਇਆ ਕੁੱਤਾ ਜੇ ਕਿਸੇ ਨੂੰ ਕੱਟ ਜਾਏ, ਕਿਸੇ ਵੀ ਜੀਵ ਜੰਤੂ ਨੂੰ, ਆਦਮੀ ਨੂੰ, ਉਹਨੂੰ 3 ਮਹੀਨਿਆਂ ਤੋਂ ਬਾਅਦ ਹਲਕਾ ਦੇ ਲੱਛਣ ਉਹਦੇ 'ਚ ਸਾਨੂੰ ਨਜ਼ਰ ਆਉਣ ਲੱਗ ਜਾਂਦੇ ਨੇ। ਬੇਸ਼ੱਕ ਇਸ ਬਿਮਾਰੀ ਦਾ ਸਰਕਾਰੀ ਹਸਪਤਾਲਾਂ ਦੇ ਵਿੱਚ ਹੱਲ ਹੈ, ਟੀਕੇ ਹੈਗੇ ਹੈ, ਪਰ ਇਹ ਕੁੱਤਿਆਂ ਦਾ ਕੋਈ ਹੱਲ ਕਿਉਂ ਨਹੀਂ ਕਰ ਦਿੱਤਾ ਜਾਂਦਾ, ਜਿਹੜੇ ਇੰਨਾ ਨੁਕਸਾਨ ਕਰ ਰਹੇ ਨੇ ਲਗਾਤਾਰ ਮਨੁੱਖੀ ਜਾਨਾਂ ਦਾ? ਔਰ ਇਸੇ ਤਰ੍ਹਾਂ ਹੀ ਮੁੱਲਾਂਪੁਰ ਦਾਖਾਂ ਤੋਂ ਖਬਰ ਆਈ ਹੈ, ਹਸਨਪੁਰ ਪਿੰਡ ਦੇ ਵਿੱਚ ਕੋਈ ਚਾਹ ਦਾ ਖੋਖਾ ਲਾਉਂਦਾ ਗਰੀਬ ਬੰਦਾ, ਉਹਦਾ ਬੱਚਾ ਸੀਗਾ, ਤੀਜੀ ਕਿ ਚੌਥੀ ਜਮਾਤ 'ਚ ਪੜ੍ਹਦਾ ਸੀ, 8-9 ਸਾਲ ਦਾ, 8-9 ਸਾਲ ਦਾ ਬੱਚਾ ਹੋਏਗਾ। ਪਤੰਗ ਉਹਨੇ ਡਿੱਗਦਾ ਵੇਖਿਆ ਅਸਮਾਨ ਦੇ ਵਿੱਚੋਂ, ਉਹ ਪਤੰਗ ਨੂੰ ਚੁੱਕਣ ਦੇ ਲਈ ਉਹ ਪਤੰਗ ਦੇ ਪਿੱਛੇ ਉਹਨੇ ਦੌੜਨਾ ਸ਼ੁਰੂ ਕਰ ਦਿੱਤਾ ਤੇ ਉਹ ਪਤੰਗ ਡਿੱਗਦਾ ਡਿੱਗਦਾ ਖੇਤਾਂ ਦੇ ਵਿੱਚ ਜਾ ਡਿੱਗਿਆ। ਤੇ ਉਹ ਪਤੰਗ ਨੂੰ ਜਦੋਂ ਚੁੱਕਣ ਗਿਆ, ਉੱਥੇ ਅਵਾਰਾ ਕੁੱਤਿਆਂ ਦਾ ਬੈਠਾ ਹੋਇਆ ਝੁੰਡ ਸੀ। ਉਹਨਾਂ ਨੇ ਉਸ ਬੱਚੇ ਨੂੰ ਕੁੱਤਿਆਂ ਨੇ ਘੇਰ ਲਿਆ, ਘੇਰ ਕੇ ਉਹਨੂੰ ਚੂੰਡ ਚੂੰਡ ਕੇ, ਉਹਨੂੰ ਨੋਚ ਨੋਚ ਕੇ ਮਾਰ ਦਿੱਤਾ ਤੇ ਖਾ ਗਏ। ਤੇ ਜ਼ਖਮੀ ਲਾਸ਼ ਸੀ ਜਿਹੜੀ ਉਹ ਬੱਚੇ ਦੀ ਘਰੇ ਲਿਆਂਦੀ ਗਈ ਹੈ। ਤੇ ਇਸੇ ਤਰ੍ਹਾਂ ਹੀ ਘੁਰਕਾ ਪਿੰਡ ਹੈ ਫਾਜ਼ਿਲਕਾ ਜ਼ਿਲ੍ਹੇ ਦਾ, ਇੱਕ ਆਦਮੀ ਆਪਣੇ ਦੋ ਬੱਚਿਆਂ ਨੂੰ ਬਿਠਾ ਕੇ ਮੋਟਰਸਾਈਕਲ ਤੇ ਜਾ ਰਿਹਾ ਹੈ, ਅਵਾਰਾ ਕੁੱਤੇ ਲੜਦੇ ਲੜਦੇ ਮੋਟਰਸਾਈਕਲ ਦੇ ਮੂਹਰੇ ਆਏ ਤੇ ਉਹਦਾ ਐਕਸੀਡੈਂਟ ਹੋ ਗਿਆ, ਬੁਰੀ ਤਰ੍ਹਾਂ ਉਹਨਾਂ ਦੇ ਸੱਟਾਂ ਲੱਗ ਗਈਆਂ, ਗੰਭੀਰ ਜ਼ਖਮੀ ਹਾਲਤ 'ਚ ਉਹ ਵੀ ਹਸਪਤਾਲ 'ਚ ਪਏ ਨੇ। ਔਰ ਇਸ ਤੋਂ ਅੱਗੇ ਜਿਹੜੀ ਦਿੜਬਾ ਮੰਡੀ ਤੋਂ ਖਬਰ ਆਈ ਹੈ ਕਿ ਇੱਕ 19 ਸਾਲ ਦਾ ਮੁੰਡਾ, ਇੱਕ 22 ਸਾਲ ਦਾ ਮੁੰਡਾ ਕਾਰ ਦੇ ਵਿੱਚ ਆਪਣੇ ਪਿੰਡ ਨੂੰ ਆ ਰਹੇ ਨੇ ਤੇ ਰਸਤੇ ਦੇ ਵਿੱਚ ਥਾਣੇਦਾਰ ਦੇ ਦੱਸਣ ਅਨੁਸਾਰ, ਜਿਹੜਾ ਕੌਰੀਆਂ ਉੱਥੇ SHO ਹੈ, ਚੌਕੀ ਹੈ, ਉਹਦਾ ਜਿਹੜਾ ਇੰਚਾਰਜ ਆ, ਉਹਨੇ ਦੱਸਿਆ ਕਿ ਆਵਾਰਾ ਡੰਗਰ ਆਇਆ ਕਾਰ ਦੇ ਅੱਗੇ, ਕਾਰ ਦਾ ਬੈਲੈਂਸ ਵਿਗੜ ਗਿਆ ਤੇ ਕਾਰ ਦਰਖਤ ਨਾਲ ਜਾ ਕੇ ਟਕਰਾ ਗਈ। ਤੇ ਉਹ ਦੋ ਘਰਾਂ ਦੇ ਜਿਹੜੇ ਚਿਰਾਗ ਸੀ, ਇੱਕ 19 ਸਾਲਾਂ ਦਾ, ਇੱਕ 23 ਸਾਲ ਦਾ, 22 ਸਾਲ ਦਾ, ਦੋਨੋਂ ਬੱਚਿਆਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਇੰਨੀਆਂ ਮੌਤਾਂ ਇਹ ਇਹਨਾਂ ਦਿਨਾਂ 'ਚ ਹੀ ਹੋਈਆਂ, 2-3 ਦਿਨਾਂ 'ਚ, ਜਿਹੜੀਆਂ ਮੇਰੇ ਧਿਆਨ 'ਚ ਆਈਆਂ। ਤੇ ਹੁਣ ਉੱਥੇ ਲੋਕ ਜਾਣਗੇ, ਆਪਾਂ ਨੂੰ ਪਤਾ ਹੈ, ਅਫਸੋਸ ਕਰਨਗੇ ਤੇ ਕਹਿਣਗੇ ਕਿ ਕੁਦਰਤ ਦਾ ਭਾਣਾ ਹੈ, ਪ੍ਰਮਾਤਮਾ ਦਾ ਭਾਣਾ ਹੈ, ਇਹਨਾਂ ਦੀ ਲਿਖੀ ਐਵੇਂ ਸੀ, ਇਹ ਤਾਂ ਭਾਈ ਉਮਰ ਲਿਖੀ ਹੁੰਦੀ ਹੈ ਜਿਵੇਂ, ਇਹ ਰਾਈ ਨਾ ਵੱਧ ਨਾ ਘੱਟ, ਇਹ ਤਾਂ ਐਵੇਂ ਹੋਣਾ ਸੀ, ਭਾਣਾ ਮੰਨੋ, ਮਨ ਸਮਝਾਓ। ਅਸੀਂ ਗਲਤ ਸਿਸਟਮ ਦੇ ਵਿੱਚ, ਜਿੱਥੇ ਇਹ ਗਲਤ ਸਿਸਟਮ ਆ ਸਾਡਾ ਕਿ ਇੱਥੇ ਇਹਨਾਂ ਦਾ ਅਵਾਰਾ ਡੰਗਰਾਂ ਦਾ ਕੋਈ ਪ੍ਰਬੰਧ ਨਹੀਂ, ਅਵਾਰਾ ਕੁੱਤਿਆਂ ਦਾ ਕੋਈ ਪ੍ਰਬੰਧ ਨਹੀਂ ਹੈ। ਅਸੀਂ ਇਸ ਬਾਰੇ ਨਾ ਜਾਣਾ ਹੈ, ਬਸ ਭੋਗ ਤੱਕ ਅਫਸੋਸ ਦੀਆਂ ਗੱਲਾਂ ਅਸੀਂ ਕਰਾਂਗੇ ਤੇ ਭੋਗ ਪਿਆ ਤੇ ਸਾਨੂੰ ਉਹ ਗੱਲ ਵਿਸਰ ਜਾਂਦੀ ਹੈ, ਭੁੱਲ ਜਾਂਦੀ ਹੈ, ਮੁੜ ਕੇ ਨਵੀਂ ਗੱਲ ਸ਼ੁਰੂ ਹੋ ਜਾਂਦੀ ਹੈ। ਫਿਰ ਜਦੋਂ ਕੋਈ ਮਰਦਾ ਹੈ, ਫਿਰ ਜਦੋਂ ਕੋਈ ਕੁੱਤੇ ਦੀ ਵਜ੍ਹਾ ਕਰਕੇ, ਅਵਾਰਾ ਡੰਗਰ ਦੀ ਵਜ੍ਹਾ ਕਰਕੇ ਕੋਈ ਘਟਨਾ ਵਾਪਰਦੀ ਹੈ, ਫਿਰ ਉਹ ਤੇ ਅਸੀਂ ਅਫਸੋਸ ਕਰ ਲੈਂਦੇ ਹਾਂ। ਘੜੀਆਂ ਵੇਖ ਕੇ ਜਾ ਆਉਂਦੇ ਅਗਲੇ ਦੇ ਵੀ 15 ਮਿੰਟ ਜਾ ਆਵਾਂਗੇ, ਕੋਈ ਗੱਲ ਨਹੀਂ। ਜਾਣੀ ਇਸ ਤਰ੍ਹਾਂ ਦਾ ਸਿਲਸਿਲਾ ਬਣ ਗਿਆ। ਅਵਾਰਾ ਡੰਗਰਾਂ ਦੀ ਐਡੀ ਵੱਡੀ ਸਮੱਸਿਆ ਹੈਗੀ ਹੈ ਕਿ ਅਵਾਰਾ ਡੰਗਰ ਝੁੰਡਾਂ ਦੇ ਝੁੰਡ ਤੁਰੇ ਫਿਰਦੇ ਆ। ਕਣਕਾਂ ਹੋਈਆਂ ਹੁਣ, ਕਣਕਾਂ ਦੋ ਦੋ ਗਿੱਠਾਂ ਦੀਆਂ ਹੋ ਗਈਆਂ। ਉਹ ਕਿਵੇਂ, ਮਤਲਬ ਉਹ ਫਸਲਾਂ ਨੂੰ, ਫਸਲਾਂ ਨਹੀਂ ਚਰਦੀਆਂ, ਫਸਲਾਂ ਤਾਂ ਉਹ ਚਰਦੀਆਂ ਹੀ ਚਰਦੀਆਂ, ਝੁੰਡਾਂ ਦੇ ਝੁੰਡ ਨੇ ਜਿਹੜੇ ਉਹ ਗਰੀਬ ਕਿਸਾਨਾਂ ਦੇ ਬੱਚਿਆਂ ਦੇ ਅਰਮਾਨ ਚਰ ਜਾਂਦੀਆਂ ਨੇ। ਉਹ ਕਿਸੇ ਕਿਸਾਨ ਨੇ ਸੋਚਿਆ ਹੁੰਦਾ, ਕੋਈ 2 ਕਿੱਲੇ ਦਾ ਮਾਲਕ ਹੈ, ਕੋਈ 3 ਕਿੱਲੇ ਦਾ, 85% ਕਿਸਾਨੀ ਹੈ ਜਿਹੜੀ ਉਹ 4-5 ਕਿੱਲਿਆਂ ਤੱਕ ਵਾਲੀ ਹੈਗੀ, 2 ਕਿੱਲਿਆਂ ਤੋਂ ਲੈ ਕੇ। ਉਹ ਵਿਚਾਰਿਆਂ ਨੇ ਸੋਚਿਆ ਹੁੰਦਾ ਵੀ ਐਤਕੀ 2 ਕਿੱਲੇ ਕਣਕ ਆਊਗੀ ਤੇ ਕਣਕ ਦੇ ਨਾਲ ਕਿਸੇ ਧੀ ਦੇ ਹੱਥ ਪੀਲੇ ਕਰਨੇ ਹੁੰਦੇ, ਕਿਸੇ ਨੇ ਪੁੱਤ ਬਾਹਰਲੇ ਮੁਲਕ ਭੇਜਣਾ ਹੁੰਦਾ, ਕਿਸੇ ਨੇ ਕੁਛ ਕਰਨਾ ਹੁੰਦਾ। ਕਿੰਨੀਆਂ ਉਹਨਾਂ ਨੇ ਅਰਮਾਨ ਆਪਦੇ ਸੋਚੇ ਹੁੰਦੇ ਵੀ ਆਹ ਪੂਰੇ ਕਰਾਂਗੇ, ਪਰ ਉਹਨਾਂ ਅਰਮਾਨਾਂ ਨੂੰ ਝਰ ਜਾਂਦੇ ਨੇ ਅਵਾਰਾ ਡੰਗਰ ਤੇ ਉਹ ਗਰੀਬ ਕਿਸਾਨ ਹੱਥਾਂ ਤੇ ਹੱਥ ਧਰ ਕੇ ਰਹਿ ਜਾਂਦੇ ਨੇ ਜਦੋਂ ਫਸਲ ਇਸ ਤਰ੍ਹਾਂ ਉੱਜੜ ਜਾਂਦੀ ਹੈ। ਪਸ਼ੂਆਂ ਦੇ ਵੀ ਢਿੱਡ ਲੱਗਿਆ, ਭੁੱਖ ਲੱਗਦੀ ਹੈ ਉਹਨਾਂ ਨੂੰ ਵੀ, ਖੋਹ ਪੈਂਦੀ ਹੈ ਉਹਨਾਂ ਨੂੰ, ਫਸਲ ਵੇਖ ਕੇ ਜਾਣਾ ਹੀ ਜਾਣਾ ਉੱਥੇ। ਪਰ ਇਹਨਾਂ ਲਈ ਜਿੱਥੇ ਹੁਣ ਲਾਭ ਦੇਣ ਵਾਲੀਆਂ ਗਊਸ਼ਾਲਾਵਾਂ ਅਸੀਂ ਸਾਂਭੀਆਂ ਹੋਈਆਂ, ਤਾਂ ਫਿਰ ਇਹ ਜ਼ਖਮੀ ਗਊਆਂ, ਫੱਟੜ ਗਊਆਂ, ਕੂੜੇ ਦੇ ਢੇਰ 'ਚ ਮੂੰਹ ਮਾਰਦੀਆਂ ਗਊਆਂ, ਲਿਫਾਫੇ ਜਿਹੜੇ ਸ਼ਹਿਰਾਂ ਦੇ ਵਿੱਚ ਬੰਨ੍ਹ ਕੇ ਸੁੱਟ ਦਿੰਦੇ ਨੇ ਲੋਕ ਕੂੜੇ ਦੇ ਢੇਰਾਂ ਤੇ, ਉਹਨਾਂ ਨੂੰ ਖਾ ਜਾਂਦੇ ਨੇ, ਨਿਗਲ ਜਾਂਦੇ ਨੇ ਭੁੱਖੇ ਪਸ਼ੂ, ਤੇ ਉਹਨਾਂ ਦੀ ਸਿਹਤ ਦਾ ਵੀ ਨੁਕਸਾਨ ਹੁੰਦਾ, ਬਿਮਾਰੀਆਂ ਲੱਗਦੀਆਂ ਤੇ ਉਹ ਵੀ ਫਿਰ ਗਲੀਆਂ ਦੇ ਵਿੱਚ ਤੁਰੇ ਫਿਰਦੇ। ਕਈ ਲੋਕ ਦਾਨੀ ਸੁਭਾਅ ਦੇ ਹੁੰਦੇ, ਉਹਨਾਂ ਨੂੰ ਪੇੜੇ ਦਿੰਦੇ ਨੇ, ਰੋਟੀ ਉਹਨਾਂ ਦੇ ਮੂੰਹ 'ਚ ਦਿੰਦੇ ਨੇ। ਗਲੀਆਂ ਦੇ ਵਿੱਚ ਉਹ ਬਿਮਾਰ ਜਿਹੜਾ ਆਪਣਾ ਉਹ ਮਲ ਮੂਤਰ ਤਿਆਗ ਕਰਦੇ, ਗਲੀਆਂ ਦੇ ਵਿੱਚ ਹੀ ਉਹ ਫਿਰ ਗੰਦ ਪਾਉਂਦੇ ਆ। ਕਈ ਵਾਰੀ ਉਹ ਮਾਰਦੇ ਵੀ ਹੈ, ਢੁੱਡ ਮਾਰਦੇ ਆ, ਟੱਕਰ ਮਾਰਦੇ ਆ, ਐਕਸੀਡੈਂਟ ਹੁੰਦੇ ਨੇ ਅਵਾਰਾ ਡੰਗਰਾਂ ਦੇ ਨਾਲ, ਕੀ ਕੁਛ ਹੋਈ ਜਾਂਦਾ ਹੈ। ਤਾਂ ਚਾਹੀਦਾ ਸਾਨੂੰ ਕਿ ਆਵਾਰਾ ਕੁੱਤੇ ਜਿਹੜੇ, ਆਵਾਰਾ ਕੁੱਤਿਆਂ ਦਾ ਅਸੀਂ ਕੋਈ ਠੀਕ ਪ੍ਰਬੰਧ ਕਰ ਸਕਦੇ ਨੇ, ਨਸਬੰਦੀ ਹੋ ਸਕਦੀ ਹੈ। ਵੈਟਰਨਰੀ ਡਿਪਾਰਟਮੈਂਟ ਹੈ ਪਸ਼ੂਆਂ ਦਾ, ਬਕਾਇਦਾ ਪੂਰਾ ਇੱਕ ਡਿਪਾਰਟਮੈਂਟ ਹੈ। ਇਹਦੇ ਉੱਤੇ ਸਰਕਾਰ ਕੋਈ ਲਾਈਨ ਅਖਤਿਆਰ ਕਰੇ ਕਿ ਉਹ ਆਪਣੀ ਨਸਲ ਨਾ ਵਧਾ ਸਕਣ, ਕਿ ਬੱਚੇ ਨਾ ਪੈਦਾ ਹੋਣ ਆਵਾਰਾ ਕੁੱਤਿਆਂ ਦੇ। ਬਾਕੀ ਜਿਨ੍ਹਾਂ ਨੇ ਘਰਾਂ 'ਚ ਰੱਖਣੇ ਆਪਦੇ, ਉਹਨਾਂ ਨੂੰ ਬਕਾਇਦਾ ਟੀਕਿਆਂ ਦਾ ਕੋਰਸ ਕਰਾ ਕੇ ਬੜੀ ਖੁਸ਼ੀ ਨਾਲ ਉਹਨੂੰ ਰੱਖਣ, ਉਹਨਾਂ ਦੀ ਸਾਂਭ ਸੰਭਾਲ ਕਰਨ। ਪਰ ਆਵਾਰਾ ਕੁੱਤਿਆਂ ਦਾ ਕੋਈ ਹੱਲ, ਵਿਗਿਆਨਕ ਹੱਲ ਇਹਨਾਂ ਦਾ ਹੋਣਾ ਚਾਹੀਦਾ ਹੈ, ਤਾਂ ਜੋ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਉਹ ਆਜ਼ਾਦੀ ਨਾਲ ਘੁੰਮ ਫਿਰ ਸਕਣ। ਹੱਡਾ ਰੋੜੀਆਂ ਦੇ ਨੇੜੇ ਬੈਠੇ ਹੋਏ ਆਵਾਰਾ ਕੁੱਤੇ ਤਾਂ ਬਹੁਤ ਖੂੰਖਾਰ ਹੁੰਦੇ ਨੇ, ਮਾਸ ਖਾਣ ਦੀ ਉਹਨਾਂ ਦੀ ਆਦਤ ਹੁੰਦੀ ਹੈ। ਮੀਟ ਵਾਲੇ ਖੋਖਿਆਂ ਦੇ ਸਾਹਮਣੇ ਬੈਠੇ ਰਹਿੰਦੇ ਨੇ, ਮੀਟ ਵਾਲੀਆਂ ਦੁਕਾਨਾਂ ਦੇ। ਜਦੋਂ ਉਹਨਾਂ ਦੀ ਮਾਸ ਖਾਣ ਦੀ ਆਦਤ ਬਣ ਜਾਂਦੀ ਹੈ, ਕੱਚਾ ਮਾਸ, ਤੇ ਜਦੋਂ ਫਿਰ ਉਹਨਾਂ ਨੂੰ ਕੋਈ ਮਰਿਆ ਪਸ਼ੂ ਨਹੀਂ ਮਿਲਦਾ ਹੈਗਾ, ਤਾਂ ਫਿਰ ਤੁਰੇ ਜਾਂਦੇ ਬੱਚੇ ਜਾਂ ਬਜ਼ੁਰਗ ਦੇ ਉੱਤੇ ਹਮਲਾ ਕਰਦੇ ਨੇਗੇ। ਉਹਨਾਂ ਦੇ ਲਈ ਤਾਂ ਉਹ ਮਾਸ ਹੈ ਤੇ ਉਹਨਾਂ ਨੂੰ ਨੋਚ ਕੇ ਖਾ ਜਾਂਦੇ ਨੇ। ਜਾਣੀ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਲਗਾਤਾਰ ਸਾਡੇ ਸਮਾਜ ਦੇ ਵਿੱਚ ਇਹ ਵੱਧ ਰਹੀਆਂ ਤੇ ਇਹਨਾਂ ਗੱਲਾਂ ਵੱਲ ਕੋਈ ਕਿਸੇ ਦਾ ਧਿਆਨ ਨਹੀਂ ਹੈ। ਕੁੱਤਿਆਂ ਦੇ ਲਈ ਘੱਟੋ ਘੱਟ ਨਸਬੰਦੀ ਵਾਲਾ ਪ੍ਰੋਗਰਾਮ ਜਾਂ ਤਾਂ ਸ਼ੁਰੂ ਕਰ ਦੇਣਾ ਚਾਹੀਦਾ ਸਰਕਾਰ ਨੂੰ, ਜਾਂ ਫਿਰ ਕੁੱਤਿਆਂ ਲਈ ਕੋਈ ਸ਼ੈਲਟਰ ਹੋਮ ਬਣਾਏ ਜਾਣ ਜਿੱਥੇ ਉਹਨਾਂ ਨੂੰ ਰੱਖਿਆ ਜਾਵੇ। ਪੰਚਾਇਤਾਂ ਉਹ ਬਣਾ ਸਕਦੀਆਂ, ਸ਼ੈਲਟਰ ਹੋਮ ਬਣਾ ਸਕਦੀਆਂ, ਤੇ ਪੰਚਾਇਤਾਂ ਨੂੰ ਕੋਈ ਗ੍ਰਾਂਟ ਦਿੱਤੀ ਜਾਵੇ ਸਰਕਾਰ ਵੱਲੋਂ ਉਹ ਕੁੱਤਿਆਂ ਦੀ ਸਾਂਭ ਸੰਭਾਲ ਵਾਸਤੇ। ਹੌਲੀ ਹੌਲੀ ਆਪਣੇ ਆਪ ਇਹਨਾਂ ਦੀ ਜਿਹੜੀ ਨਸਲ ਹੈ ਉਹ ਘਟ ਜਾਏਗੀ। ਇਸੇ ਤਰ੍ਹਾਂ ਆਵਾਰਾ ਡੰਗਰ ਨੇ ਜਿਹੜੇ, ਇਹਨਾਂ ਲਈ ਸਪੈਸ਼ਲ ਗਊਸ਼ਾਲਾਵਾਂ ਜਿਹੜੀਆਂ ਉਹ ਖੋਲ੍ਹੀਆਂ ਜਾਣੀਆਂ ਚਾਹੀਦੀਆਂ। ਸਾਡੇ ਜਿਹੜੇ ਸਮਾਜ ਸੇਵੀ ਸੰਤ ਹੈਗੇ ਨੇਗੇ, ਜਿਹੜੇ ਕਾਰ ਸੇਵਾ ਕਰਾਉਂਦੇ ਨੇਗੇ, ਕਈ ਗੁਰੂ ਘਰਾਂ ਦੀ, ਬੜੇ ਧਾਰਮਿਕ ਸਥਾਨਾਂ ਦੀ ਕਾਰ ਸੇਵਾ ਕਰਾਉਂਦੇ ਨੇਗੇ ਔਰ ਗਊਸ਼ਾਲਾਵਾਂ ਦੀ ਸੇਵਾ ਕਰਾਉਂਦੇ ਨੇ। ਸਰਕਾਰ ਗਊ ਸੈਸ ਵੀ ਲੈਂਦੀ ਹੈ, ਤਾਂ ਚਾਹੀਦਾ ਕਿ ਇਸ ਤਰ੍ਹਾਂ ਦੇ ਸਮਾਜ ਸੇਵੀਆਂ ਦੀ ਮਦਦ ਲੈ ਕੇ ਜਿਹੜੇ ਅਵਾਰਾ ਤੁਰੇ ਫਿਰਦੇ ਪਸ਼ੂ ਹੈ, ਉਹਨਾਂ ਦੀ ਸਾਂਭ ਸੰਭਾਲ ਵਾਸਤੇ ਵੀ ਸਾਂਝੀਆਂ ਪਈਆਂ ਥਾਵਾਂ, ਦਰਿਆਵਾਂ ਦੇ ਕਿਨਾਰੇ, ਨਹਿਰਾਂ ਦੇ ਕਿਨਾਰੇ, ਨਿੱਕੀਆਂ ਨਿੱਕੀਆਂ ਝਿੜੀਆਂ ਹੈਗੀਆਂ, 400-400, 500-500 ਕਿੱਲੇ ਦੀਆਂ ਝਿੜੀਆਂ ਹੈਗੀਆਂ ਸਾਡੇ ਪਿੰਡਾਂ 'ਚ ਪਈਆਂ ਨੇ ਆਮ ਹੀ, ਬੀੜ ਪਏ ਨੇ, ਨਿੱਕੇ ਨਿੱਕੇ ਜੰਗਲ ਪਏ ਨੇ, ਉਹਨਾਂ ਥਾਵਾਂ ਦੇ ਉੱਤੇ ਬੜੇ ਆਰਾਮ ਦੇ ਨਾਲ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋ ਸਕਦਾ, ਸ਼ੈੱਡ ਬਣ ਸਕਦੇ ਨੇਗੇ। ਪਸ਼ੂ ਦੀ ਮਰਜ਼ੀ ਹੋਵੇ ਵੀ ਉਹ ਭਾਵੇਂ ਸ਼ੈੱਡ ਥੱਲੇ ਬਹਿ ਜਾਏ, ਚਾਹੇ ਖੁੱਲ੍ਹੇ 'ਚ ਤੁਰ ਫਿਰ ਲੇ। ਦਾਨੀ ਲੋਕ ਹੈਗੇ ਨੇ ਕਿੰਨੇ ਜਿਹੜੇ ਗਊਸ਼ਾਲਾਵਾਂ ਨੂੰ ਦਾਨ ਕਰਦੇ ਹੈਗੇ, ਤੇ ਬੜੇ ਆਰਾਮ ਨਾਲ ਇੱਧਰ ਧਿਆਨ ਦੇਣ ਦੀ ਲੋੜ ਹੈ। ਇਹਨਾਂ ਦਾ ਹੱਲ ਹੋ ਸਕਦਾ ਹੈ, ਪਰ ਕੀਮਤੀ ਮਨੁੱਖੀ ਜਾਨਾਂ ਇਹਨਾਂ ਦੋ ਕਾਰਨਾਂ ਕਰਕੇ, ਆਵਾਰਾ ਕੁੱਤੇ ਤੇ ਆਵਾਰਾ ਡੰਗਰਾਂ ਦੀ ਵਜ੍ਹਾ ਕਰਕੇ ਕੀਮਤੀ ਜਾਨਾਂ ਜਾ ਰਹੀਆਂ ਨੇ। ਖਬਰ ਬਣਦੀ ਹੈ, ਛੋਟੀ ਮੋਟੀ ਖਬਰ ਬਣਦੀ ਹੈ ਤੇ ਬੇਧਿਆਨੇ ਅਸੀਂ ਕੋਲ ਦੀ ਲੰਘ ਜਾਂਦੇ ਹੈਗੇ, ਖਬਰ ਨੂੰ ਵੀ ਨਹੀਂ ਪੜ੍ਹਦੇ ਹੈਗੇ ਅਸੀਂ, ਤੇ ਲੋਕ ਮਰ ਰਹੇ ਨੇਗੇ। ਤਾਂ ਲੋਕਲ ਜਿਹੜੀਆਂ ਸਾਡੀਆਂ ਲੋਕਲ ਸਰਕਾਰ ਜਿਹਨੂੰ ਕਿਹਾ ਜਾਂਦਾ, ਚਾਹੇ ਉਹ ਮਿਊਨਿਸਪਲ ਕਾਰਪੋਰੇਸ਼ਨਾਂ ਨੇ, ਨਗਰ ਪਾਲਿਕਾਵਾਂ ਨੇ, ਨਗਰ ਪੰਚਾਇਤਾਂ ਨੇ, ਪਿੰਡਾਂ ਦੀਆਂ ਪੰਚਾਇਤਾਂ, ਇਹ ਵੀ ਖੁਦ ਮਤੇ ਪਾਸ ਕਰਨ, ਸਰਕਾਰ ਤੋਂ ਮੰਗ ਕਰਨ, ਸਰਕਾਰ ਇਹਨਾਂ ਨੂੰ ਗ੍ਰਾਂਟ ਦੇਵੇ ਇਸ ਮੁੱਦੇ ਦੇ ਉੱਤੇ, ਤਾਂ ਜੋ ਕੋਈ ਵੀ ਆਵਾਰਾ ਡੰਗਰ ਤੇ ਆਵਾਰਾ ਕੁੱਤਾ ਜਿਹੜਾ ਕਿਤੇ ਵੀ ਦੇਖਣ ਨੂੰ ਨਾ ਮਿਲੇ, ਕਿਉਂਕਿ ਬਹੁਤ ਭਿਆਨਕ ਇਹ ਸਮੱਸਿਆ ਬਣ ਗਈ ਹੈ ਤੇ ਕੀਮਤੀ ਜਾਨਾਂ ਜਿਹੜੀਆਂ ਚਲੀਆਂ ਜਾਂਦੀਆਂ ਤੇ ਫਿਰ ਅਸੀਂ ਹੱਥਾਂ ਤੇ ਹੱਥ ਧਰ ਕੇ ਪਛਤਾਵਾ ਕਰਕੇ ਹਫ਼ਤਾ ਕੁ ਬਾਅਦ ਫਿਰ ਉਸੇ ਰਾਹ ਪੈ ਜਾਂਦੇ ਹਾਂ। ਤੇ ਮੇਰੀ ਬੇਨਤੀ ਹੈ ਤੁਹਾਨੂੰ ਦੋਸਤਾਂ ਨੂੰ ਵੀ ਸਾਰਿਆਂ ਨੂੰ, ਕਿਉਂਕਿ ਗਊ ਹੈ ਜਿਹੜੀ ਉਹ ਵੱਡੀ ਗਿਣਤੀ 'ਚ ਆਵਾਰਾ ਤੋਂ ਹੁਣ ਲਾਵਾਰਸ ਤੁਰੀ ਫਿਰਦੀ ਹੈ, ਇਹਦੇ ਉੱਤੇ ਧਾਰਮਿਕ ਭਾਵਨਾਵਾਂ ਦਾ ਸਵਾਲ ਖੜ੍ਹਾ ਹੋ ਜਾਂਦਾ ਹੈ। ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਇਹਤੇ ਪੁੱਠਾ ਸਿੱਧਾ ਕਮੈਂਟ ਨਾ ਕਰਿਓ ਕੋਈ ਵੀ। ਮੇਰੇ ਦੋਸਤਾਂ ਨੂੰ ਬੇਨਤੀ ਹੈ, ਮੇਰੇ ਨਾਲ ਸੰਜੀਦਾ ਲੋਕ ਹੀ ਜੁੜੇ ਹੋਏ ਨੇਗੇ ਸਾਰੇ ਸਿਆਣੇ ਲੋਕ। ਤਾਂ ਗਊਆਂ ਦੇ ਲਈ ਕੋਈ ਐਸੀ ਗਊਸ਼ਾਲਾ, ਉਹਨਾਂ ਦਾ ਪ੍ਰਬੰਧ ਕੀਤਾ ਜਾਵੇ, ਧਾਰਮਿਕ ਭਾਵਨਾ ਦਾ ਖਿਆਲ ਰੱਖਦੇ। ਕੁੱਤਿਆਂ ਦੇ ਹੱਕ 'ਚ ਵੀ ਕਾਨੂੰਨ ਹੈਗਾ, ਉਸ ਕਾਨੂੰਨ ਦਾ ਖਿਆਲ ਰੱਖਦੇ ਹੋਏ ਕਿ ਕੁੱਤਿਆਂ ਨੂੰ ਅਸੀਂ ਮਾਰ ਤਾਂ ਸਕਦੇ ਨਹੀਂਗੇ। ਪੁਰਾਣਾ ਜ਼ਮਾਨਾ ਹੁੰਦਾ ਸੀ, ਕਿਸੇ ਵੇਲੇ ਇਹਨਾਂ ਨੂੰ ਮਾਰ ਦਿੱਤਾ ਜਾਂਦਾ ਸੀ, ਪਰ ਉਸ ਤੋਂ ਬਾਅਦ ਕਾਨੂੰਨ ਬਣਿਆ, ਮਾਰਿਆ ਨਹੀਂ ਜਾ ਸਕਦਾ, ਤਾਂ ਇਹਦਾ ਕੋਈ ਵਿਗਿਆਨਕ ਹੱਲ ਦੋਨਾਂ ਸਮੱਸਿਆਵਾਂ ਦਾ ਕੱਢਿਆ ਜਾ ਸਕਦਾ ਹੈ। ਸੋ ਸਮਾਜ ਸੇਵੀਆਂ ਨੂੰ, ਚੁਣੇ ਹੋਏ ਜਿਹੜੇ ਪਿੰਡਾਂ ਦੇ ਪੰਚ, ਸਰਪੰਚ, ਨੰਬਰਦਾਰ, ਨਗਰ ਪਾਲਿਕਾਵਾਂ ਦੇ ਪ੍ਰਧਾਨ ਸਾਹਿਬਾਨ, ਐਮਸੀ ਸਾਹਿਬਾਨ, ਸਾਡੇ ਕਾਰਪੋਰੇਸ਼ਨਾਂ ਦੇ ਆਗੂ ਤੇ ਸਰਕਾਰਾਂ ਦੇ ਆਗੂ ਆ ਜਿਹੜੇ, ਉਹਨਾਂ ਨੂੰ ਬੇਨਤੀ ਹੈ ਕਿ ਇਸ ਮਸਲੇ ਦੇ ਉੱਤੇ ਇਹਦਾ ਕੋਈ ਵਿਗਿਆਨਕ ਹੱਲ ਲੱਭਣ, ਤਾਂ ਜੋ ਜਿਹੜਾ ਸਾਡਾ ਸਮਾਜ ਹੈ ਦੋ ਵੱਡੀਆਂ ਅਲਾਮਤਾਂ ਤੋਂ ਬਚ ਸਕੇ। ਗੱਲ ਚੰਗੀ ਲੱਗੀ ਇਹਨੂੰ ਸ਼ੇਅਰ ਕਰ ਦਿਓ, ਮੈਨੂੰ ਆਪਦਾ ਦੋਸਤ ਬਣਾ ਲਿਓ, ਫਾਲੋ ਕਰ ਲਿਆ ਕਰੋ ਪੇਜ ਨੂੰ। ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।